ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ video ਵਿੱਚ ਅਸੀਂ ਤੁਹਾਨੂੰ ਟਿਕਣ ਪੇਸਟਿੰਗ ਕਰਨਾ ਦੱਸਾਂਗੇ ਕਿ ਆਪਾਂ ਸਲਵਾਰ ਦੇ ਨਾਲ ਟਿਕਣ ਅਟੈਚ ਕਰਨਾ ਵਾ ਤੇ ਉਹਨੂੰ ਆਪਾਂ ਪੇਸਟ ਕਰਕੇ ਕਿਵੇਂ ਲਗਾਉਣਾ ਵਾ। ਤੇ ਆਪਾਂ ਜਿਹੜਾ ਬੁਕਰਮ ਸੀ ਇਹਦੀ ਚੌੜਾਈ ਵੱਧ ਸੀ, ਆਪਾਂ ਜਿੰਨਾ ਚਾਹੀਦਾ ਸੀ ਆਪਾਂ ਉਹਦੀ ਕਟਿੰਗ ਕਰ ਲਾਂਗੇ। ਆਪਾਂ ਪੈਨ ਦੇ ਨਾਲ ਨਿਸ਼ਾਨ ਲਗਾ ਲਏ ਹੋਏ ਸੀ, ਜਿੰਨਾ ਮੈਨੂੰ ਬੁਕਰਮ ਚਾਹੀਦਾ ਸੀ ਤੇ ਓਨਾ ਬੁਕਰਮ ਮੈਂ ਲੈ ਲਿਆ ਹੋਇਆ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ ਤੇ ਹੁਣ ਆਪਾਂ ਇਹਨੂੰ ਕੱਪੜੇ ਦੇ ਨਾਲ ਅਟੈਚ ਕਰਨਾ ਵਾ। ਤੇ ਜਿਹੜੀ ਪੱਟੀ ਸੀ ਉਹ ਆਪਾਂ ਲਾਹ ਦਿੱਤੀ ਸੀ। ਤੁਸੀਂ ਟਿਕਣ ਆਪਦੇ ਅਕੋਰਡਿੰਗ ਹੀ ਲੈਣਾ। ਤੁਸੀਂ ਦੋ ਇੰਚ ਦਾ ਪੌਂਚਾ ਟਿਕਣ ਲੈਂਦੇ ਜੇ ਜਾਂ ਇੱਕ ਦਾ ਲੈਂਦੇ ਜੇ ਜਾਂ ਤਿੰਨ ਦਾ ਲੈਂਦੇ, ਤੁਹਾਡੀ ਅਕੋਰਡਿੰਗ ਤੁਸੀਂ ਲੈਣਾ ਵਾ ਟਿਕਣ ਆਪਣੇ ਅਕੋਰਡਿੰਗ। ਤੇ ਆਪਾਂ ਇਹ ਕੱਪੜਾ ਲੈ ਲੈਣਾ ਵਾ ਜਿਹੜਾ ਆਪਾਂ ਸਲਵਾਰ ਦੇ ਨਾਲ ਅਟੈਚ ਕਰਨਾ ਵਾ। ਇੱਕ ਕੱਪੜਾ ਲੈ ਲੈਣਾ ਆਪਾਂ ਤੇ ਜਿਹੜੀ ਟਿਕਣ ਦੀ ਕਟਿੰਗ ਕੀਤੀ ਹੋਈ ਆ, ਆਪਾਂ ਸਲਵਾਰ ਦੇ ਕੁੰਦੇ ਤੇ ਪੌਂਚੇ ਆਪਾਂ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਟਿਕਣ ਮਿਚਿਆ ਹੋਇਆ ਸੀ ਆਪਾਂ ਨੂੰ ਕਿੰਨਾ ਚਾਹੀਦਾ ਵਾ, ਤੇ ਫਿਰ ਆਪਾਂ ਦੀ ਟਿਕਣ ਦੀ ਕਟਿੰਗ ਕਰ ਲਈ ਹੋਈ ਸੀ। ਤੇ ਹੁਣ ਆਪਾਂ ਅੱਧਾ ਇੰਚ ਦਾ ਜਿਹੜਾ ਕੱਪੜਾ ਛੱਡ ਦੇਣਾ ਵਾ ਤੇ ਫਿਰ ਆਪਾਂ ਟਿਕਣ ਦੇ ਨਾਲ ਪੇਸਟਿੰਗ ਕਰਨਾ ਵਾ। ਅੱਧਾ ਇੰਚ ਦਾ ਆਪਾਂ ਇਸ ਕਰਕੇ ਛੱਡਣਾ ਬਾਹਰਲੀ ਸਾਈਡ ਕੱਪੜਾ, ਕਿਉਂਕਿ ਆਪਣਾ ਸਿਲਾਈ ਦੇ ਵਿੱਚ ਆਉਣਾ ਵਾ। ਆਪਾਂ ਜਿਹੜੇ ਕੁੰਦੇ ਦੇ ਨਾਲ ਆਪਾਂ ਟਿਕਣ ਅਟੈਚ ਕਰਨਾ ਵਾ, ਉਹਦੀ ਆਪਾਂ ਸਿਲਾਈ ਵਾਸਤੇ ਅੱਧਾ ਇੰਚ ਦਾ ਆਪਾਂ ਮਾਰਜਨ ਛੱਡਿਆ ਹੋਇਆ ਵਾ ਕੱਪੜੇ ਦਾ। ਤੇ ਹੁਣ ਆਪਾਂ ਟਿਕਣ ਇਹਦੇ ਨਾਲ ਪੇਸਟਿੰਗ ਕਰ ਲੈਣਾ, ਪ੍ਰੈਸ ਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਲਾਂਗੇ। ਤੁਸੀਂ ਚਾਹੋ ਤਾਂ ਸਿਲਾਈ ਨਾਲ ਕਰ ਸਕਦੇ ਹੋ, ਪਰ ਜੇ ਆਪਾਂ ਪ੍ਰੈਸ ਦੇ ਨਾਲ ਕਰਦੇ ਹਾਂ ਤੇ ਆਪਣੇ ਜਿਹੜੇ ਪੌਂਚੇ ਆ ਉਹ ਜ਼ਿਆਦਾ ਸਫਾਈ ਦੇ ਨਾਲ ਬਣਦੇ ਆ। ਤੇ ਉਹ ਆਪਣੇ ਪੌਂਚੇ ਜਦੋਂ ਆਪਾਂ ਸਲਵਾਰ ਦੀ ਪੀੜੀਆਂ ਪਾਉਂਦੇ ਹਾਂ ਤੇ ਉਹ ਪੂਰੀਆਂ ਸਫਾਈ ਦੇ ਨਾਲ ਬਣਦੀਆਂ ਵਾ। ਤੇ ਜੇ ਆਪਾਂ ਸਿਲਾਈ ਲਗਾ ਕੇ ਲਗਾਉਂਦੇ ਹਾਂ ਤੇ ਉਹਦੇ ਨਾਲ ਆਪਣੀ ਇੰਨੀ ਗਰੇਸ ਨਹੀਂ ਆਉਂਦੀ ਜਿੰਨੀ ਆਪਣੀ ਇਸ ਤਰੀਕੇ ਨਾਲ ਗਰੇਸ ਆਉਂਦੀ ਆ। ਤੇ ਆਪਾਂ ਅੱਧਾ ਇੰਚ ਦਾ ਕੱਪੜਾ ਛੱਡਿਆ ਹੋਇਆ ਸੀ ਤੇ ਹੁਣ ਆਪਾਂ ਇਹਦੇ ਉੱਪਰ ਕੱਪੜਾ ਆਪਾਂ ਨੂੰ ਚਾਹੀਦਾ ਵਾ। ਤੁਸੀਂ ਆਪਦੇ ਅਕੋਰਡਿੰਗ ਪੂਰਾ ਕੱਪੜਾ ਵੀ ਲੈ ਸਕਦੇ ਹੋ, ਪਰ ਆਪਾਂ ਇਹਦਾ ਆਪਾਂ ਥੋੜ੍ਹਾ ਹੀ ਕੱਪੜਾ ਲਿਆ ਹੋਇਆ ਕਿਉਂਕਿ ਕੱਪੜਾ ਪਤਲਾ ਨਹੀਂ ਸੀ, ਇਸ ਕਰਕੇ ਆਪਾਂ ਕੱਪੜਾ ਥੋੜ੍ਹਾ ਹੀ ਲੈਣਾ ਵਾ। ਜੇ ਆਪਣਾ ਕੱਪੜਾ ਪਤਲਾ ਵਾ ਤੇ ਫਿਰ ਆਪਾਂ ਪੂਰਾ ਹੀ ਟਿਕਣ ਨੂੰ ਕਵਰ ਕਰ ਦੇਣਾ ਵਾ। ਤੇ ਆਪਣਾ ਕੱਪੜਾ ਪਤਲਾ ਨਹੀਂ ਸੀ, ਮੋਟਾ ਸੀ, ਇਸ ਕਰਕੇ ਆਪਾਂ ਜਿਹੜਾ ਵਾ ਕੱਪੜੇ ਨੂੰ ਥੋੜ੍ਹਾ ਆਪਾਂ ਘੱਟ ਕਟਿੰਗ ਕਰਨਾ ਵਾ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਆਪਾਂ ਦੋ ਕੇ ਦੋ ਤਿੰਨ ਇੰਚ ਦਾ ਕੱਪੜਾ ਲਿਆ ਹੋਇਆ, ਜ਼ਿਆਦਾ ਕੱਪੜਾ ਆਪਾਂ ਨਹੀਂ ਲਿਆ ਹੋਇਆ। ਤੇ ਜੇ ਤੁਹਾਡਾ ਇਸ ਕੱਪੜਾ ਪਤਲਾ ਵਾ ਤੇ ਫਿਰ ਤੁਸੀਂ ਪੂਰਾ ਟਿਕਣ ਨੂੰ ਕਵਰ ਕਰਨਾ ਵਾ ਕਿ ਟਿਕਣ ਆਪਣਾ ਦਿਖੇ ਨਾ ਵਿੱਚੋਂ। ਇਹ ਕੱਪੜਾ ਆਪਣਾ ਮੋਟਾ ਸੀ, ਇਸ ਕਰਕੇ ਆਪਾਂ ਇੰਨਾ ਹੀ ਕੱਪੜਾ ਲਿਆ ਹੋਇਆ ਵਾ। ਤੇ ਹੁਣ ਆਪਾਂ ਇਹਦੀ ਬਾਹਰਲੀ ਸਾਈਡ ਦੀ ਵੀ ਕਟਿੰਗ ਕਰ ਦਾਂਗੇ। ਤੇ ਕਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਇਸ ਤਰੀਕੇ ਨਾਲ ਕਰਨਾ ਵਾ। ਜਿਹੜਾ ਕੱਪੜਾ ਵਾ ਇਹਨੂੰ ਪ੍ਰੈਸ ਦੇ ਨਾਲ ਆਪਾਂ ਇਹਦੀ ਕਰੀਜ਼ ਬਣਾ ਲੈਣੀ ਆ। ਤੇ ਕਰੀਜ਼ ਬਣਾਉਣ ਤੋਂ ਬਾਅਦ ਤੁਸੀਂ ਇਹਦੀ ਜਿਹੜੀ ਸਿਲਾਈ ਆ ਉੱਪਰ ਲਗਾ ਸਕਦੇ ਹੋ ਮਸ਼ੀਨ ਦੇ ਨਾਲ। ਇਹ ਕਰੀਜ਼ ਆਪਾਂ ਇਸ ਕਰਕੇ ਬਣਾਉਂਦੇ ਪਏ ਹਾਂ, ਆਪਾਂ ਨੂੰ ਸਿਲਾਈ ਲਗਾਉਣ ਵੇਲੇ ਕੋਈ ਪ੍ਰੋਬਲਮ ਨਾ ਆਵੇ। ਹੁਣ ਆਪਾਂ ਇਹਦੀ ਸਿਲਾਈ ਲਗਾ ਦਾਂਗੇ ਉੱਪਰ ਵਾਲੀ, ਨੀਚੇ ਵਾਲੀ ਸਿਲਾਈ ਲਗਾਉਣ ਦੀ ਆਪਾਂ ਨੂੰ ਲੋੜ ਨਹੀਂ ਕਿਉਂਕਿ ਆਪਾਂ ਪ੍ਰੈਸ ਦੇ ਨਾਲ ਕਰੀਜ਼ ਬਣਾਈ ਹੋਈ ਸੀ। ਤੇ ਇਸ ਤਰੀਕੇ ਨਾਲ ਤੁਸੀਂ ਟਿਕਣ ਪੇਸਟ ਕਰ ਸਕਦੇ। ਜੇ ਤੁਹਾਨੂੰ ਸਾਡੀ ਇਹ video ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ।